ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਕਾਰਯੋਗ ਸਰਬ ਹਰਿ ਸੰਗਤ ਜੀਓ, ਇਹ ਹਰਬਾਣੀ ਗ੍ਰੰਥ ਨੰਬਰ 17, 19 ਮੱਘਰ 2021 ਬਿਕਰਮੀ, ਹਰਚੰਦ ਸਿੰਘ ਦੇ ਗ੍ਰਹਿ ਹਰਰਾਏਪੁਰ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਜਨ ਭਗਤ ਕਹਿਣ ਪ੍ਰਭ ਕਰ ਮਿਹਰਬਾਨੀ, ਮਿਹਰਬਾਨ ਤੇਰੀ ਸਰਨਾਈ ਆ। ਕਲਯੁਗ ਅੰਤਮ ਹੋਈ ਹੈਰਾਨੀ, ਧੀਰਜ ਨਜ਼ਰ ਕੋਈ ਨਾ ਆਈ ਆ। ਕਿ ਜਨ ਭਗਤ ਜਿਹੜਾ ਪਰਮੇਸ਼ਰ ਅੱਗੇ, ਅਕਾਲ ਪੁਰਖ ਅੱਗੇ ਇਹ ਬੇਨਤੀ ਕਰਦੇ ਆ ਕਿ ਹੇ ਪਰਮੇਸ਼ਰ, ਤੂੰ ਸਾਡੇ ਤੇ ਮਿਹਰ ਕਰ ਤੇ ਸਾਨੂੰ ਆਪਣੀ ਸ਼ਰਨ ਵਿੱਚ ਲੈ, ਕਿਉਂਕਿ ਜਿਹੜਾ ਕਲਯੁਗ ਆ, ਉਹਦੇ ਵਿੱਚ ਸਾਰੇ ਪਾਸੇ ਕੀ ਹੈ, ਹੈਰਾਨੀ ਛਾਈ ਹੋਈ ਆ। ਕੋਈ ਵੀ ਇਨਸਾਨ ਜਿਹੜਾ ਸਾਨੂੰ ਸੰਤੁਸ਼ਟ ਦਿਖਾਈ ਨਹੀਂ ਦਿੰਦਾ। ਹਰ ਬੰਦੇ ਨੂੰ ਕੋਈ ਨਾ ਕੋਈ ਪਰੇਸ਼ਾਨੀ ਹੈ। ਚਾਰ ਕੁੰਟ ਦਹਿ ਦਿਸ਼ਾ ਦਿਸੇ ਪਰੇਸ਼ਾਨੀ, ਸੰਤਕ ਸਤ ਨਾ ਕੋਈ ਵਰਤਾਈ ਆ। ਤੇ ਚਾਰੇ ਪਾਸੇ ਜਿਹੜੇ ਆ ਪਰੇਸ਼ਾਨੀ ਪਰੇਸ਼ਾਨੀ ਹੈ ਔਰ ਹਰ ਬੰਦਾ ਪਰੇਸ਼ਾਨ ਆ। ਇਸ ਕਰਕੇ ਪਰਮੇਸ਼ਰ ਸਾਰੇ ਪਾਸੇ ਸਾਨੂੰ ਕਿਤੇ ਵੀ ਸਚਾਈ ਤੇ ਸ਼ਾਂਤੀ ਨਜ਼ਰ ਨਹੀਂ ਆ ਰਹੀ। ਸ਼ਾਹ ਸੁਲਤਾਨ ਕਰਨ ਬੇਈਮਾਨੀ, ਸੱਚ ਸੁੱਚ ਕੋਈ ਨਜ਼ਰ ਨਾ ਆਈ ਆ। ਕਿਉਂਕਿ ਕਾਰਨ ਇਹ ਆ ਕਿ ਸਾਰੇ ਪਾਸੇ, ਚਾਹੇ ਉਹ ਸ਼ਾਹ ਸੁਲਤਾਨ ਆ, ਚਾਹੇ ਕੋਈ ਆਮ ਇਨਸਾਨ ਆ, ਸਾਰੇ ਕੀ ਹੋਏ ਆ? ਬੇਈਮਾਨ। ਪਰਮੇਸ਼ਰ ਤੋਂ ਇੰਨੇ ਦੂਰ ਆ ਤੇ ਇਸੇ ਕਰਕੇ ਪਰਮੇਸ਼ਰ ਉਹਨਾਂ ਨੂੰ ਸ਼ਾਂਤੀ ਨਹੀਂ ਦੇ ਰਿਹਾ। ਕਿਸੇ ਪਾਸੇ ਵੀ ਸੱਚ ਸੁੱਚ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਅੰਮ੍ਰਿਤ ਰਸ ਮਿਲੇ ਨਾ ਠੰਡਾ ਪਾਣੀ, ਅੱਠ ਸੱਤ ਤੀਰਥ ਰਹੇ ਕੁਰਲਾਈ ਆ। ਤੇ ਜਿਹੜੇ 68 ਤੀਰਥ ਆ, ਉਹ ਵੀ ਕੁਰਲਾ ਰਹੇ ਆ ਕਿ ਉਹ ਵੀ ਕਹਿ ਰਹੇ ਆ ਕਿ ਕਿਸੇ ਪਾਸੇ ਵੀ ਕੋਈ ਵੀ ਸਾਨੂੰ ਕੀ ਅੰਮ੍ਰਿਤ ਰਸ ਜਿਹੜਾ ਪਰਮੇਸ਼ਰ ਦਾ ਨਾਮ ਦਾ ਰਸ ਜਿਹੜਾ ਉਹ ਨਹੀਂ ਮਿਲ ਰਿਹਾ। ਹਿਰਦੇ ਵਸਾਏ ਕੋਈ ਨਾ ਤੇਰੀ ਬਾਣੀ, ਸ਼ਾਸਤਰ ਸਿਮਰਤ ਵੇਦ ਪੁਰਾਣ ਤੇਰੀ ਦੇਣ ਗਵਾਹੀ ਆ।
ਉਹਦਾ ਕਾਰਨ ਕੀ ਆ ਕਿ ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਅਸੀਂ ਨਹੀਂ ਵਸਾ ਰਹੇ। ਕਿ ਜੋ ਪਰਮੇਸ਼ਰ ਨੇ ਸਾਨੂੰ ਸ਼ੁਰੂ ਤੋਂ ਲੈ ਕੇ ਜਿੰਨੇ ਵੀ ਧਾਰਮਿਕ ਗ੍ਰੰਥ ਆ, ਜਿਨ੍ਹਾਂ ਦੇ ਵਿੱਚ ਸਾਨੂੰ ਹਰ ਬਾਣੀਆਂ ਰਾਹੀਂ ਪਰਮੇਸ਼ਰ ਨੇ ਸਿੱਖਿਆ ਦਿੱਤੀ ਆ ਕਿ ਪਰਮੇਸ਼ਰ ਨੂੰ ਕਿਵੇਂ ਪਾਉਣਾ ਆ, ਕਿਵੇਂ ਆਪਾਂ ਵਿਕਾਰਾਂ ਤੋਂ ਦੂਰ ਰਹਿਣਾ ਆ ਤੇ ਪਰਮੇਸ਼ਰ ਦੀ ਸੱਚੀ ਸ਼ਰਨ ਵਿੱਚ ਜਾਣਾ ਆ, ਉਸ ਗੱਲ ਦੀ ਸਾਨੂੰ ਕੋਈ ਵੀ ਸਮਝ ਨਹੀਂ ਆ ਰਹੀ, ਕਿਉਂਕਿ ਆਪਾਂ ਉਹ ਬਾਣੀ ਜਿਹੜੀ ਆ, ਜੋ ਪਰਮੇਸ਼ਰ ਦਾ ਸੰਦੇਸ਼ ਆ, ਉਹਨੂੰ ਆਪਣੇ ਹਿਰਦੇ 'ਚ ਵਸਾ ਨਹੀਂ ਰਹੇ। ਅੰਤਰ ਆਤਮ ਮਿਲੇ ਨਾ ਸੱਚ ਨਿਸ਼ਾਨੀ, ਪੜਦਾ ਦੂਈ ਦਵੈਤ ਨਾ ਕੋਈ ਉਠਾਈਆ। ਕਿਉਂਕਿ ਅੰਤਰ ਆਤਮਾ ਤੇ ਆਪਾਂ ਆਪਣੇ ਪਰਮੇਸ਼ਰ ਦਾ ਵਾਸ ਨਹੀਂ ਕਰ ਰਹੇ। ਹਾਂ, ਸਾਰੇ ਪਾਸੇ ਆਪਾਂ ਆਪਸ ਵਿੱਚ ਕੀ ਹੈ, ਭੇਦਭਾਵ ਹੀ ਕਰਦੇ ਹਾਂ। ਬਿਰਹੋਂ ਤੀਰ ਨਿਰਾਲਾ ਵੱਜੇ ਨਾ ਕੋਇ ਕਾਨੀ, ਸੁਰਤੀ ਕਾਇਨਾਤ ਨਾ ਕੋਈ ਉਠਾਈਆ। ਚਾਰ ਕੁੰਟ ਦਹਿ ਦਿਸ਼ਾ ਦਿਸੇ ਸ਼ੈਤਾਨੀ, ਦੀਨ ਮਜ਼ਹਬ ਸ਼ਰ੍ਹਾ ਕਰੇ ਲੜਾਈਆ। ਤੇ ਸਾਰੇ ਪਾਸੇ ਆਪਾਂ ਕੀ ਕਰਦੇ ਪਏ? ਦੀਨਾਂ ਮਜ਼ਹਬਾਂ ਦੀ ਲੜਾਈ। ਕਿਉਂਕਿ ਪਰਮੇਸ਼ਰ ਨੇ ਸਾਰੇ ਹੀ ਸੰਸਾਰੀ ਲੋਕ ਹੈਗੇ ਆ, ਆਪਾਂ ਦੇਖੋ ਸਾਰੇ ਇੱਕੋ ਜਿਹੇ ਬਣਾਏ ਆ, ਕਿਸੇ 'ਚ ਕੋਈ ਉਹਨੇ ਭੇਦਭਾਵ ਨਹੀਂ ਕੀਤਾ। ਪਰ ਅਸੀਂ ਆ ਕੇ ਕੀ ਕਰ ਲਈਆਂ? ਸ਼ੈਤਾਨੀਆਂ ਕੀਤੀਆਂ, ਹੁਸ਼ਿਆਰੀਆਂ ਕੀਤੀਆਂ ਤੇ ਸਾਰਿਆਂ ਦੇ ਵਿੱਚ ਕੀ ਆ, ਜਾਤਾਂ ਪਾਤਾਂ ਦੇ ਵਖਰੇਵੇਂ ਪਾ ਕੇ ਕਿਸੇ ਨੂੰ ਊਚ ਤੇ ਕਿਸੇ ਨੂੰ ਨੀਚ ਦਿਖਾ ਰਹੇ ਆ। ਚਾਰ ਕੁੰਟ ਦਹਿ ਦਿਸ਼ਾ ਦਿਸੇ ਸ਼ੈਤਾਨੀ, ਦੀਨ ਮਜ਼ਹਬ ਸ਼ਰ੍ਹਾ ਕਰੇ ਲੜਾਈਆ। ਬੋਧ ਅਗਾਧਾ ਆਤਮ ਪੰਡਤ ਦਿਸੇ ਨਾ ਕੋਈ ਗਿਆਨੀ, ਜਗਤ ਵਿਦਿਆ ਪੜ੍ਹ ਪੜ੍ਹ ਹੋਏ ਹਲਕਾਈਆ। ਤੇ ਜਗਤ ਦੀ ਵਿੱਦਿਆ ਕਿਹੜੀ? ਵਿਕਾਰਾਂ ਦੀ ਵਿੱਦਿਆ, ਜਿਹਦੇ 'ਚ ਆਪਾਂ ਊਚ ਨੀਚ ਭੇਦਭਾਵ ਕਰਨਾ ਜਾਂ ਇੱਕ ਦੂਜੇ ਨੂੰ ਦੱਸਣਾ, ਜਾਂ ਮੈਨੂੰ ਨਹੀਂ ਪਤਾ ਕਿ ਉਹ ਵੱਡਾ ਆ ਜਾਂ ਛੋਟਾ ਆ, ਤੇ ਇੱਕ ਦੂਜੇ ਨੂੰ ਅਸੀਂ ਆਪ ਦੱਸਦੇ ਆ। ਇਸੇ ਜਗਤ ਵਿੱਦਿਆ 'ਚ ਹੀ ਆਪਾਂ ਕੀ ਹਲਕਾਏ ਹੋਏ ਫਿਰਦੇ ਆ। ਤੇ ਜਿਹੜੀ ਸਾਨੂੰ ਪਰਮੇਸ਼ਰ ਨੇ ਦਿੱਤੀ ਸੀ, ਉਹ ਦੱਸਣ ਵਾਲਾ ਵੀ ਕੋਈ ਗਿਆਨੀ ਪੰਡਤ ਜਿਹੜਾ ਉਹ ਨਹੀਂ ਨਜ਼ਰ ਆ ਰਿਹਾ। ਲੇਖਾ ਮੁੱਕੇ ਨਾ ਚਾਰੇ ਖਾਣੀ, ਅੰਡਜ ਜੇਰਜ ਉਤਭੁਜ ਸੇਤਜ, ਪੱਲੂ ਨਾ ਕੋਈ ਛਡਾਈ। ਭੇਵ ਨਾ ਪਾਏ ਕੋਈ ਚਾਰੇ ਬਾਣੀ, ਪਰਾ ਬਸੰਤੀ ਮਧਮ ਬੈਖਰੀ, ਸਮਝ ਕਿਸੇ ਨਾ ਆਈਐ। ਕਿਉਂਕਿ ਅਸੀਂ ਹਮੇਸ਼ਾ ਹੀ ਜਿਹੜੀ ਚਾਰੇ ਖਾਣੀ ਤੇ ਚਾਰੇ ਬਾਣੀ ਦੀ ਗੱਲ ਕਰਦੇ ਹਾਂ। ਚਾਰੇ ਖਾਣੀ ਵਿੱਚ ਕੀ ਆ ਜਾਂਦਾ ਆ? ਅੰਡਜ, ਜੇਰਜ, ਉਤਭੁਜ, ਸੇਤਜ, ਜਿਹਦੇ ਵਿੱਚ ਅਸੀਂ ਜੰਮਦੇ ਹਾਂ, ਚਾਹੇ ਉਹ ਅੰਡੇ ਰਾਹੀਂ ਜਾਂ ਜੇਰ ਰਾਹੀਂ, ਅੰਡੇ ਜੇਰਜ ਕਰਕੇ ਉਸ ਤੋਂ ਬਾਅਦ ਪੈਦਾ ਹੁੰਦੇ ਹਾਂ, ਫਿਰ ਮਰ ਜਾਂਦੇ ਹਾਂ। ਬਸ ਇਹ ਚਾਰੇ ਖਾਣੀਆਂ ਦੇ ਵਿੱਚ ਹੀ ਆਪਾਂ ਉਲਝੇ ਰਹਿੰਦੇ ਹਾਂ। ਇਹ ਚਾਰੇ ਖਾਣੀਆਂ ਦੀ ਉਲਝਣ ਸਾਨੂੰ ਜਿਹੜੀ ਆ ਅੱਗੇ ਨਹੀਂ ਜਾਣ ਦਿੰਦੀ, ਕਿਉਂਕਿ ਪਰਮੇਸ਼ਰ ਨੇ ਸਾਨੂੰ ਕੀ ਕਿਹਾ ਕਿ ਲੇਖਾ ਮੁੱਕੇ ਨਾ ਚਾਰੇ ਖਾਣੀ, ਅੰਡਜ ਜੇਰਜ ਉਤਭੁਜ ਸੇਤਜ, ਪੱਲੂ ਨਾ ਕੋਈ ਛਡਾਈ। ਅਸੀਂ ਉਹਦੇ ਤੋਂ ਆਪਣਾ ਪੱਲੂ ਹੀ ਨਹੀਂ ਛਡਾ ਰਹੇ, ਅਸੀਂ ਜਨਮ ਮਰਨ ਦੇ ਚੱਕਰਾਂ 'ਚ ਹੀ ਪਏ ਹਾਂ। ਭੇਵ ਨਾ ਪਾਏ ਚਾਰੇ ਬਾਣੀ, ਤੇ ਅਸੀਂ ਜਿਹੜੀ ਚਾਰੇ ਬਾਣੀ ਆ, ਜਿਹੜੀ ਪਰਮੇਸ਼ਰ ਨੇ ਸਾਨੂੰ ਸਿਖਾਇਆ ਸੀ ਕਿ ਆਪਾਂ ਪਰਮੇਸ਼ਰ ਨਾਲ ਕਿਵੇਂ ਜੁੜਨਾ ਹੈ, ਇਹਦੇ ਵਿੱਚ ਸਾਨੂੰ ਉਹਨਾਂ ਨੇ ਚਾਰ ਸਟੈਪ ਦੱਸੇ ਆ, ਜੋ ਸ਼ੁਰੂ ਤੋਂ ਵੇਦ ਪੁਰਾਣਾਂ ਤੋਂ ਵੀ ਆਪਾਂ ਇੱਦਾਂ ਹੀ ਪਰਮੇਸ਼ਰ ਦੀ ਭਗਤੀ ਕਰਦੇ ਹਾਂ।
ਜਿੰਨੇ ਵੀ ਗੁਰੂ ਪੀਰ ਪੈਗੰਬਰ ਆਏ ਆ, ਉਹ ਪਰਮੇਸ਼ਰ ਦੀ ਭਗਤੀ ਵਿੱਚ ਪਹਿਲਾਂ ਕੀ ਕਰਦੇ ਸੀ? ਜਿੱਦਾਂ ਮੈਂ ਬੋਲ ਰਹੀ ਹਾਂ ਤੇ ਮੈਂ ਸੁਣ ਵੀ ਰਹੀ ਹਾਂ, ਰਾਮ ਰਾਮ ਸੋਹੰ, ਉਹ ਮੈਂ ਸੁਣ ਵੀ ਰਹੀ ਹਾਂ ਤੇ ਪੜ੍ਹ ਵੀ ਰਹੀ ਹਾਂ। ਉਸ ਤੋਂ ਅਗਲੇ ਸਟੈਪ ਤੇ ਆਪਾਂ ਪਰਮੇਸ਼ਰ ਦੇ ਨੇੜੇ ਜਾਣ ਵਾਸਤੇ ਕੀ ਕਰਦੇ ਸੀ? ਇਹਦੇ ਵਿੱਚ ਪਰਮੇਸ਼ਰ ਨੇ ਇਹਨੂੰ ਕਿਹਾ ਬੈਖਰੀ। ਬੈਖਰੀ ਵਿੱਚ ਮੈਂ ਸੁਣ ਵੀ ਰਹੀ ਹਾਂ ਤੇ ਪੜ੍ਹ ਵੀ ਰਹੀ ਹਾਂ। ਉਸ ਤੋਂ ਅੱਗੇ ਕੀ ਹੈ? ਮੱਧਮ। ਮੱਧਮ ਵਿੱਚ ਆਪਾਂ ਕੀ ਕਰਦੇ ਹਾਂ ਕਿ ਆਪਣੀ ਜ਼ੁਬਾਨ ਦੇ ਵਿੱਚ ਹੌਲੀ ਹੌਲੀ ਰਾਮ ਰਾਮ ਸੋਹੰ, ਮੈਂ ਇੱਦਾਂ ਬੋਲਣਾ ਕਿ ਮੈਨੂੰ ਹੀ ਸੁਣ ਰਿਹਾ, ਆਪਣੀ ਜ਼ੁਬਾਨ ਨਾਲ ਹੀ ਗੱਲ ਕਰਨੀ। ਇਸ ਤੋਂ ਅੱਗੇ ਜਦੋਂ ਆਪਾਂ ਪਰਮੇਸ਼ਰ ਦੇ ਨੇੜੇ ਜਾਣਾ, ਪਸੰਤੀ। ਪਸੰਤੀ ਵਿੱਚ ਆਪਾਂ ਕੀ ਕਰਦੇ ਹਾਂ? ਮਨ ਵਿੱਚ ਜਦੋਂ ਸਾਡਾ ਮਨ ਕਰਦਾ ਕਿ ਆਪਾਂ ਪਰਮੇਸ਼ਰ ਨੂੰ ਧਿਆਉਣਾ ਆਪਣੇ ਮਨ ਦੇ ਅੰਦਰ ਹੀ, ਬੇਸ਼ੱਕ ਲਾਗੇ ਤੁਹਾਡੇ ਕੋਈ ਸ਼ੋਰ ਸ਼ਰਾਬਾ ਹੋਵੇ, ਕੋਈ ਗੱਲਾਂ ਵੀ ਕਰਦਾ ਹੋਵੇ, ਪਰ ਆਪਾਂ ਆਪਣੇ ਮਨ ਵਿੱਚ ਕੀ, ਪਰਮੇਸ਼ਰ ਵੱਲ ਸਾਡਾ ਧਿਆਨ ਹੁੰਦਾ। ਆਪਾਂ ਉਹਦੀਆਂ ਗੱਲਾਂ ਵੱਲ ਧਿਆਨ ਨਹੀਂ ਕਰਦੇ। ਕਈ ਵਾਰੀ ਸਾਡੇ ਨਾਲ ਕੋਈ ਆ ਕੇ ਗੱਲਬਾਤ ਵੀ ਕਰਦਾ, ਚਾਹੇ ਕਿਸੇ ਦੀ ਚੁਗਲੀ ਨਿੰਦਿਆ ਵੀ ਕਰਦੇ ਆ, ਤੇ ਬਾਅਦ 'ਚ ਕੋਈ ਪੁੱਛਦਾ ਵੀ ਉਹ ਕੀ ਕਹਿੰਦਾ ਸੀ, ਤੇ ਆਪਾਂ ਕਈ ਵਾਰੀ ਕਹਿ ਦਿੰਦੇ ਮੈਂ ਤਾਂ ਉਹਦੀ ਗੱਲ ਹੀ ਨਹੀਂ ਸੁਣੀ, ਕਿਉਂਕਿ ਮੈਂ ਉਹਦੇ ਵੱਲ ਧਿਆਨ ਹੀ ਨਹੀਂ ਰੱਖਿਆ, ਮੇਰਾ ਧਿਆਨ ਕਿਤੇ ਹੋਰ ਸੀ, ਚਾਹੇ ਪਰਮੇਸ਼ਰ ਵੱਲ ਸੀ। ਉਹ ਆਪਣੇ ਮਨ ਵਿੱਚ ਆਪਾਂ ਉਹਨੂੰ ਪਰਮੇਸ਼ਰ ਨੂੰ ਧਿਆਉਣ ਲੱਗ ਜਾਂਦੇ ਹਾਂ। ਤੇ ਚੌਥਾ ਸਟੈਪ ਕਿਹੜਾ ਹੈ? ਪਰਾ। ਪਰਾ ਜਦੋਂ ਆ ਜਾਂਦੀ ਹੈ ਤਾਂ ਫਿਰ ਸਾਡੀ ਪਰਮੇਸ਼ਰ ਨਾਲ ਲਿਵ ਲੱਗ ਜਾਂਦੀ ਹੈ। ਫਿਰ ਆਪਾਂ ਕੀ ਕਰਦੇ? 24 ਘੰਟੇ ਨਿਰੰਤਰ ਅੰਤਰ ਆਤਮਾ ਦੇ ਨਾਲ ਹਰ ਵਕਤ ਆਪਾਂ ਪਰਮੇਸ਼ਰ 'ਚ ਧਿਆਨ ਰੱਖਦੇ ਹਾਂ। ਆਲੇ ਦੁਆਲੇ ਸਾਡੇ ਕੀ ਹੋ ਰਿਹਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਕੋਈ ਮਾੜਾ ਬੋਲ ਰਿਹਾ, ਚੰਗਾ ਬੋਲ ਰਿਹਾ, ਜਾਂ ਸਾਨੂੰ ਕੁਛ ਕਹਿ ਰਿਹਾ, ਸਾਡੇ ਤੇ ਬਹੁਤਾ ਅਸਰ ਨਹੀਂ ਹੁੰਦਾ ਹੈਗਾ। ਜਾਂ ਸਾਡੇ ਨਾਲ ਕੁਛ ਮਾੜਾ ਵਾਪਰ ਗਿਆ, ਫਿਰ ਵੀ ਆਪਾਂ ਪਰਮੇਸ਼ਰ ਦਾ ਧੰਨਵਾਦ ਕਰਕੇ ਉਹਨੂੰ ਹਮੇਸ਼ਾ ਹੀ ਧਿਆਉਂਦੇ ਰਹਿੰਦੇ ਹਾਂ। ਇਹ ਚਾਰ ਗੱਲਾਂ ਜਿਹੜੀਆਂ ਪਰਮੇਸ਼ਰ ਨੇ ਸਾਨੂੰ ਸਿਖਾਈਆਂ, ਇਹਦੀ ਉਹ ਕਹਿੰਦੇ ਕਿਸੇ ਨੂੰ ਸਮਝ ਹੀ ਨਹੀਂ ਆ ਰਹੀ। ਸਮਝ ਕਿਹਦੀ ਆ ਰਹੀ ਆ? ਸਿਰਫ ਚਾਰੇ ਖਾਣੀਆਂ ਦੀ, ਅੰਡਜ ਜੇਰਜ ਉਤਭੁਜ ਸੇਤਜ, ਬਸ ਜਨਮੀ ਜਾਓ ਤੇ ਮਰੀ ਜਾਓ। ਇਹੋ ਹੀ ਚਾਰ ਗੱਲਾਂ ਆਪਾਂ ਸਿੱਖ ਲਈਆਂ, ਪਰ ਜਿਹੜੀਆਂ ਭੇਵ ਨਾ ਪਾਏ ਕੋਈ ਚਾਰੇ ਬਾਣੀ, ਪਰਾ ਪਸੰਤੀ ਮੱਧਮ ਬੈਖਰੀ, ਸਮਝ ਕਿਸੇ ਨਾ ਆਈ। ਇਹ ਚਾਰ ਸਟੈਪ ਕਿਸੇ ਨੂੰ ਸਮਝ ਨਹੀਂ ਆਏ ਕਿ ਪਰਮੇਸ਼ਰ ਨਾਲ ਕਿਵੇਂ ਜੁੜਨਾ, ਇਹ ਦੁਨੀਆ ਨਾਲੋਂ ਕਿਵੇਂ ਟੁੱਟਣਾ, ਦੁਨੀਆ 'ਚ ਰਹਿਣਾ ਵੀ ਆ, ਦੁਨੀਆ ਨਾਲ ਵਿਚਰਨਾ ਵੀ ਆ ਤੇ ਦੁਨੀਆ ਤੋਂ ਵੱਖ ਵੀ ਕਿਵੇਂ ਹੋਣਾ। ਇਹ ਪਰਮੇਸ਼ਰ ਨੇ ਸਾਨੂੰ ਸਮਝਾਇਆ, ਪਰ ਸਾਡੀ ਇਹ ਗੱਲ ਉਹ ਕਹਿੰਦੇ ਸਮਝ 'ਚ ਹੀ ਨਹੀਂ ਆਈ। ਆਪਾਂ ਚਾਰੇ ਖਾਣੀਆਂ 'ਚ ਹੀ ਭਟਕ ਰਹੇ ਹਾਂ। ਸੁਰਤ ਸ਼ਬਦ ਮਿਲਾਵੇ ਮੇਲ ਨਾ ਕੋਏ ਹਾਣੀ, ਧੁਰ ਦਾ ਜੋੜ ਨਾ ਕੋਈ ਜੁੜਾਈਏ। ਤੇ ਉਹ ਪਰਮੇਸ਼ਰ ਦੇ ਨਾਲ ਸੁਰਤ ਸ਼ਬਦ ਦਾ ਜੋੜ ਜਿਹੜਾ ਉਹ ਕੋਈ ਨਹੀਂ ਕਰਾ ਰਿਹਾ, ਤੇ ਨਾ ਪਰਮੇਸ਼ਰ ਸਾਨੂੰ ਮਿਲ ਹੀ ਨਹੀਂ ਰਿਹਾ। ਜਦੋਂ ਪਰਮੇਸ਼ਰ ਨੇ ਜਿਹੜੇ ਚਾਰ ਬਾਣੀਆਂ ਸਮਝਾਈਆਂ, ਅਸੀਂ ਉਹ ਕਰ ਹੀ ਨਹੀਂ ਰਹੇ, ਉਹ ਸਟੈਪ ਹੀ ਨਹੀਂ ਕਰਦੇ ਪਏ, ਤੇ ਪਰਮੇਸ਼ਰ ਨਾਲ ਕਿੱਥੋਂ ਜੁੜਾਂਗੇ ਆਪਾਂ? ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਮਿਹਰਬਾਨ ਹੋ ਸਹਾਈਆ। ਤੇ ਹੇ ਪਰਮੇਸ਼ਰ, ਤੂੰ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਤੇ ਸਾਡੇ ਤੇ ਮਿਹਰਬਾਨ ਹੋ ਕੇ ਸਾਡਾ ਸਹਾਈ ਹੋ ਤੇ ਸਾਡੇ ਤੇ ਕਿਰਪਾ ਕਰ, ਤੇ ਅਸੀਂ ਪਰਮੇਸ਼ਰ ਤੇਰੀਆਂ ਚਾਰ ਬਾਣੀਆਂ ਜਿਹੜੀਆਂ ਉਹਦੇ ਸਟੈਪ ਜਿਹੜੇ ਉਹ ਕਰ ਸਕੀਏ ਤੇ ਤੇਰੇ ਤੱਕ ਪਹੁੰਚ ਸਕੀਏ।
ਜਨ ਭਗਤ ਕਹਿਣ ਪ੍ਰਭ ਵੇਖ ਆਪਣਾ ਜਗ, ਸਦੀ 20ਵੀਂ ਧਿਆਨ ਲਗਾਈਆ। ਚਾਰ ਵਰਨ ਲੱਗੀ ਅੱਗ, ਛਤਰੀ ਬ੍ਰਾਹਮਣ ਸ਼ੂਦਰ ਵੈਸ਼, ਅਗਨੀ ਤਤ ਨਾ ਕੋਈ ਬੁਝਾਈਆ। ਹੁਣ ਜਨ ਭਗਤ ਪਰਮੇਸ਼ਰ ਅੱਗੇ ਇਹ ਬੇਨਤੀ ਕਰਦੇ, ਪਰਮੇਸ਼ਰ ਆਪਣੇ ਜੱਗ ਵੱਲ ਵੇਖ ਕਿ ਚਾਰ ਵਰਨ ਜਿਹੜੇ ਇਹਨਾਂ ਨੇ ਬਣਾਏ, ਬੇਸ਼ੱਕ ਇਹਦੇ 'ਚ ਛਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਡਿਵੀਜ਼ਨ ਕਰਤੀ, ਕਾਸਟਾਂ ਬਣਾਤੀਆਂ, ਕਿਸੇ ਨੂੰ ਉੱਚਾ ਬਣਾਤਾ, ਕਿਸੇ ਨੂੰ ਨੀਵਾਂ ਬਣਾਤਾ, ਪਰ ਸਾਰੇ ਫਿਰ ਵੀ ਕੀ ਆ, ਅਗਨੀ ਤੱਤ 'ਚ ਫਿਰ ਜਲ ਰਹੇ ਆ। ਇਹਨਾਂ ਨੇ ਆਪਣੀ ਹੁਸ਼ਿਆਰੀ ਸ਼ੈਤਾਨੀ ਕਰਕੇ ਆਪਸ ਨੂੰ ਡਿਫਰੈਂਸਸ ਕਰ ਲਏ। ਉਹ ਵੱਡੇ ਵੀ ਹੋ ਗਏ, ਉਹਨਾਂ ਕੋਲ ਮਾਇਆ ਵੀ ਆ ਗਈ, ਧਨ ਵੀ ਆ ਗਿਆ, ਗਰੀਬ ਤੇ ਗਰੀਬ ਹੁੰਦਾ ਹੀ ਵਿਚਾਰਾ ਦੁਖੀ ਆ। ਪਰ ਪਰਮੇਸ਼ਰ ਨੇ ਕਿਹਾ ਕਿ ਉਹ ਫਿਰ ਵੇਖੋ, ਜਨ ਭਗਤ ਪਰਮੇਸ਼ਰ ਨੂੰ ਕਹਿੰਦੇ ਵੀ ਸਾਰੇ ਫਿਰ ਅਗਨੀ ਤੱਤ ਉਹਨਾਂ ਦੇ ਜਿਹੜੇ ਜਲ ਹੀ ਰਹੇ ਆ, ਦੁਖੀ ਸਾਰੇ ਹੀ ਆ, ਕਿਸੇ ਨੂੰ ਕੋਈ ਸੰਤੁਸ਼ਟੀ ਨਹੀਂ ਹੈਗੀ। ਕਾਇਆ ਕਾਬਾ ਕਰੇ ਕੋਈ ਨਾ ਹੱਜ, ਹੁਜਰਾ ਹੱਕ ਨਜ਼ਰ ਕਿਸੇ ਨਾ ਆਈਆ। ਤੇ ਕਾਇਆ ਕਾਬਾ ਕਿਹੜਾ? ਸਾਡਾ ਆਪਣਾ ਸਰੀਰ ਹੀ ਆ, ਸਾਡਾ ਅੰਤਰ ਆਤਮਾ ਆ। ਉਹਦੇ ਵਿੱਚ ਆਪਾਂ ਕੋਈ ਹੱਜ ਨਹੀਂ ਕਰ ਰਹੇ, ਉਹਦੇ ਵਿੱਚ ਆਪਾਂ ਧਿਆਨ ਨਹੀਂ ਮਾਰ ਕੇ ਵੇਖ ਰਹੇ ਕਿ ਸਾਡੇ ਕਾਇਆ ਕਾਬੇ 'ਚ ਕੀ ਚੱਲ ਰਿਹਾ, ਅਸੀਂ ਕਿੰਨੇ ਕੁ ਵਧੀਆ ਬਣ ਗਏ ਆ। ਸਿਰਫ ਆਪਾਂ ਕੀ ਕਰਦੇ ਪਏ ਆ, ਪਰਮੇਸ਼ਰ ਸਾਨੂੰ ਨਜ਼ਰ ਆਉਣਾ ਹੀ ਨਹੀਂ, ਕਿਉਂਕਿ ਅਸੀਂ ਆਪਣੀ ਕਾਇਆ ਕਾਬੇ ਤੇ ਧਿਆਨ ਹੀ ਨਹੀਂ ਲਗਾ ਰਹੇ। ਮੰਦਰ ਮਸਜਿਦ ਸ਼ਿਵ ਦਵਾਲੇ ਸਾਰੇ ਰਹੇ ਨੱਠ, ਕਾਇਆ ਮਠ ਖੋਜ ਨਾ ਕੋਈ ਖੁਜਾਈਆ। ਤੇ ਸਾਰੇ ਆਪਾਂ ਕੀ ਕਰਦੇ, ਗੁਰਦੁਆਰੇ ਮੰਦਰਾਂ ਦੇ ਵਿੱਚ ਭੱਜੇ ਫਿਰਦੇ ਆ ਵੀ ਸ਼ਾਇਦ ਉੱਥੇ ਰੱਬ ਬੈਠਾ ਤੇ ਉੱਥੇ ਜਾ ਕੇ ਅਸੀਂ ਉਹਨੂੰ ਲੱਭ ਲਈਏ। ਪਰ ਕਾਇਆ ਮਠ ਜਿਹੜੀ ਸਾਡਾ ਕਾਇਆ ਮਠ, ਸਾਡਾ ਸਰੀਰ ਆ, ਅੰਦਰ ਸਾਡੀ ਅੰਤਰ ਆਤਮਾ, ਖੋਜ ਨਾ ਕੋਈ ਖੁਜਾਈਆ। ਉਹਨੂੰ ਨਹੀਂ ਆਪਾਂ ਖੋਜਦੇ, ਉਹਦੇ ਅੰਦਰ ਨਹੀਂ ਧਿਆਨ ਮਾਰਦੇ ਵੀ ਅਸੀਂ ਕਿੰਨੇ ਕੁ ਪਵਿੱਤਰ ਹੋ ਗਏ। ਪਰਮੇਸ਼ਰ ਨੇ ਜਿਹਨੂੰ ਸਾਨੂੰ ਚਾਰ ਬਾਣੀਆਂ ਦੇ ਰਾਹੀਂ ਪਰਮੇਸ਼ਰ ਨੇ ਸਾਨੂੰ ਆਪਣੇ ਨਾਲ ਜੋੜਿਆ, ਵਿਕਾਰਾਂ ਤੋਂ ਦੂਰ ਰਹਿਣ ਲਈ ਕਿਹਾ, ਉਹਦੇ 'ਚ ਆਪਾਂ ਕਿੰਨੇ ਕੁ ਸਕਸ਼ਮ ਹੋਏ ਆ, ਕਿੰਨੇ ਕੁ ਆਪਣੇ ਆਪ ਨੂੰ ਆਪਾਂ ਬਣਾ ਲਿਆ ਕਿ ਆਪਾਂ ਪਰਮੇਸ਼ਰ ਦੀ ਕਿੰਨੀ ਕੁ ਗੱਲ ਮੰਨ ਲਈ ਹੈ। ਤੇਰਾ ਸ਼ਬਦ ਸੁਆਮੀ ਸੁਣੇ ਨਾ ਕੋਈ ਅਨਹਦ, ਘਰ ਘਰ ਵਿੱਚ ਰਾਗ ਨਾ ਕੋਈ ਲਾਈਆ। ਤੇ ਪਰਮੇਸ਼ਰ ਜਿਹੜਾ ਤੂੰ ਅਨਹਦ ਰਾਗ ਹੈ, ਜਿਹੜਾ ਹਮੇਸ਼ਾ ਜਿਹਦੀ ਕੋਈ ਹੱਦ ਨਹੀਂ ਹੁੰਦੀ, ਉਹ ਤਾਂ ਕੋਈ ਸੁਣ ਹੀ ਨਹੀਂ ਰਿਹਾ ਤੇ ਨਾ ਹੀ ਆਪਣੇ ਘਰ ਵਿੱਚ ਆਪਣੀ ਅੰਤਰ ਆਤਮਾ ਦੇ ਤੇਰਾ ਨਾਮ ਜਿਹੜਾ ਲੈ ਹੀ ਨਹੀਂ ਰਿਹਾ, ਕੋਈ ਰਾਗ ਹੀ ਨਹੀਂ ਲਾ ਰਿਹਾ। ਅੰਮ੍ਰਿਤ ਝਿਰਨਾ ਝਿਰੇ ਨਾ ਨਿਝਰ ਧਾਰ, ਦਏ ਪਲਟ ਰਸ ਇੱਕੋ ਇੱਕ ਵਿਖਾਈਆ। ਨਿਰਗੁਣ ਜੋਤ ਨਜ਼ਰ ਨਾ ਆਏ ਲਟ ਲਟ, ਕਮਲਾ ਪਾਤੀ ਦੀਆ ਬਾਤੀ, ਗ੍ਰਹਿ ਮੰਦਰ ਦਿਸੇ ਨਾ ਕੋਈ ਰੁਸ਼ਨਾਈਆ। ਤੇ ਕਿਉਂਕਿ ਜਦੋਂ ਅਸੀਂ ਇਸੇ ਹੀ ਜਿਹੜੀ ਅਗਨੀ ਦੇ ਵਿੱਚ ਜਲ ਰਹੇ ਹਾਂ ਵਿਕਾਰਾਂ ਦੀ, ਕਾਮ ਕ੍ਰੋਧ ਲੋਭ ਮੋਹ ਦੇ ਵਿੱਚ, ਤੇ ਫਿਰ ਸਾਨੂੰ ਪਰਮੇਸ਼ਰ ਦਾ ਜਿਹੜਾ ਨਿਝਰ ਝਰਨਾ, ਜਿਹੜਾ ਅੰਮ੍ਰਿਤ ਰਸ ਆ, ਉਹ ਸਾਨੂੰ ਕਿਤੋਂ ਵੀ ਨਹੀਂ ਮਿਲਣਾ। ਸਾਡੇ ਮਨ ਨੂੰ ਠੰਡਕ ਪੈਣੀ ਨਹੀਂ ਹੈਗੀ। ਤੇ ਸਾਨੂੰ ਪਰਮੇਸ਼ਰ ਦਾ ਨਿਰਗੁਣ ਜੋਤ ਜਿਹੜਾ ਸਾਡੇ ਆਤਮਾ ਤੇ ਵਾਸ ਕਰਦਾ ਆ, ਉਹ ਪਰਮੇਸ਼ਰ ਦੀ ਵੀ ਜੋਤ ਜਿਹੜੀ ਨਹੀਂ ਦਿਸਣੀ। ਇਸ ਕਰਕੇ ਪਰਮੇਸ਼ਰ ਦੀ ਉਹ ਜੋਤ ਨੇ ਵੀ ਸਾਡੇ ਗ੍ਰਹਿ ਮੰਦਰ ਅੱਗੇ ਕੋਈ ਰੁਸ਼ਨਾਈ ਨਹੀਂ ਕਰਨੀ, ਕਿਉਂਕਿ ਜੋ ਪਰਮੇਸ਼ਰ ਨੇ ਸਾਨੂੰ ਬ੍ਰਹਮ ਮੱਤ ਦਿੱਤੀ ਆ ਕਿ ਵਿਕਾਰਾਂ ਤੋਂ ਦੂਰ ਰਹਿਣਾ, ਉਹ ਆਪਾਂ ਕਰ ਹੀ ਨਹੀਂ ਰਹੇ। ਜਿੰਨੀ ਦੇਰ ਅਸੀਂ ਉਹ ਨਹੀਂ ਕਰਾਂਗੇ, ਉਨੀ ਦੇਰ ਆਪਾਂ ਚਾਰੇ ਬਾਣੀ ਜਿਹੜੀ ਆ ਉਹਦੇ ਤੇ ਅਸੀਂ ਆ ਹੀ ਨਹੀਂ ਸਕਣਾ ਤੇ ਨਾ ਹੀ ਉਹ ਸਟੈਪ ਸਾਡੇ ਹੋਣੇ ਆ, ਤੇ ਅਸੀਂ ਚਾਰੇ ਖਾਣੀ 'ਚ ਹੀ ਉਲਝੇ ਰਹਿਣਾ।
14 ਤਬਕ 14 ਲੋਕ ਰੋਂਦੇ ਵੇਖੇ ਖਾਲੀ ਹੱਟ। ਬਣ ਵਣਜਾਰਾ ਸਾਚੀ ਵਸਤ ਨਾ ਕੋਈ ਵਕਾਈਆ। ਜੀਵ ਜੰਤ ਸਾਧ ਸੰਤ ਨਾੜ 72 ਉਬਲੀ ਰਤ, ਗੁਰਮਤਿ ਸਮਝ ਕੋਈ ਨਾ ਪਾਈਆ। ਤੇ ਪਰਮੇਸ਼ਰ ਨੇ ਕੀ ਕਿਹਾ ਆ ਵੀ ਜਿੰਨੇ ਮਰਜ਼ੀ ਜੀਵ ਸਾਧ ਸੰਤ ਆ, ਜਿਨ੍ਹਾਂ ਦੇ ਵਿੱਚ ਹੰਕਾਰ ਆ ਜਾਂਦਾ ਕਿ ਸਾਨੂੰ ਬੜੀ ਸੋਝੀ ਆ ਗਈ ਹੈ, ਸਾਰਿਆਂ ਨੂੰ ਮਾੜੀ ਜਿਹੀ ਗੱਲ ਕਹਿ ਕੇ ਵੇਖੋ ਤੇ ਕੀ ਉਹ ਉਬਾਲੇ ਖਾਣ ਲੱਗ ਪੈਂਦੇ। ਉਹਨਾਂ ਦੇ ਵਿੱਚ ਇਹ ਆਇਆ ਹੀ ਨਹੀਂ ਹੈ ਵੀ ਪਰਮੇਸ਼ਰ ਨੇ ਕਿਹਾ ਸੀ ਸ਼ਾਂਤ ਰਹਿਣਾ। ਇੱਕੋ ਹੀ ਗੱਲ ਕ੍ਰੋਧ, ਉਸੇ ਵੇਲੇ ਕ੍ਰੋਧ ਚੜ੍ਹ ਜਾਣਾ ਵੀ ਲੈ ਉਹਨੇ ਮੈਨੂੰ ਆਹ ਗੱਲ ਕਹਿ ਦਿੱਤੀ, ਇਹ ਕਿੱਦਾਂ ਹੋ ਸਕਦਾ, ਮੈਂ ਤਾਂ ਬੜਾ ਗੁਣੀ ਗਿਆਨੀ ਹਾਂ। ਇੱਥੇ ਆ ਕੇ ਕੀ ਹੋ ਜਾਂਦਾ ਕਿ ਜੀਵ ਜੰਤ ਸਾਧ ਸੰਤ ਨਾੜ 72 ਉਬਲੀ ਰਤ, ਗੁਰਮਤਿ ਸਮਝ ਕਿਸੇ ਨਾ ਆਈ ਹੈ। ਤੇ ਪਰਮੇਸ਼ਰ ਨੇ ਜਿਹੜੀ ਮੱਤ ਦਿੱਤੀ ਉਹ ਤੇ ਫਿਰ ਸਾਨੂੰ ਸਮਝ ਹੀ ਨਹੀਂ ਆਈ। ਮਨ ਵਾਸਨਾ ਦ੍ਰਿਸ਼ਟੀ ਸ੍ਰਿਸ਼ਟੀ ਇਸ਼ਟੀ ਰਹੀ ਨਟ, ਸਾਚਾ ਸੱਜਣ ਮਿਲੇ ਕਿਸੇ ਨਾ ਮਾਹੀਆ। ਦੁਰਮਤ ਮੈਲ ਦੂਈ ਦਵੈਤੀ ਮਾਇਆ ਮਮਤਾ ਹਉਮੈ ਹੰਤਾ ਸਕੇ ਕੋਈ ਨਾ ਘਟ। ਸੱਚ ਖੁਮਾਰੀ ਨਾਮ ਨਾ ਕੋਈ ਚੜ੍ਹਾਈਆ। ਤੇ ਸਾਡੇ ਵਿੱਚ ਜਿਹੜੀ ਦੂਈ ਦਵੈਤੀ ਹੈ, ਜਿਹੜੇ ਆਪਸ ਵਿੱਚ ਆਪਾਂ ਫਰਕ ਸਮਝਦੇ ਹਾਂ, ਊਚ ਨੀਚ ਸਮਝਦੇ ਹਾਂ, ਉਹਦਾ ਸਾਨੂੰ ਅਜੇ ਤੱਕ ਕੋਈ ਵੀ ਸਮਝ ਨਹੀਂ ਆਇਆ। ਤੇ ਇਸ ਕਰਕੇ ਪਰਮੇਸ਼ਰ ਦੇ ਨਾਮ ਦੀ ਸੱਚ ਦੀ ਖੁਮਾਰੀ ਜਿਹੜੀ ਸਾਨੂੰ ਨਹੀਂ ਚੜ੍ਹ ਰਹੀ। ਤੇਰੀ ਚਰਨ ਪ੍ਰੀਤੀ ਸਾਚੀ ਰੀਤੀ ਮਿਲੇ ਕਿਸੇ ਨਾ ਰਸ, ਜਗਤ ਰਸਨਾ ਨੌ ਦਵਾਰਾ ਹੋਈ, ਦਵਾਰ ਹੋਈ ਹਲਕਾਈਆ। ਤੇ ਪਰਮੇਸ਼ਰ ਦੀ ਚਰਨ ਪ੍ਰੀਤੀ ਸਾਨੂੰ ਤਾਂ ਹੀ ਨਹੀਂ ਮਿਲ ਰਹੀ ਕਿਉਂਕਿ ਅਸੀਂ ਨੌ ਦਵਾਰਿਆਂ ਤੇ ਭਟਕ ਰਹੇ ਹਾਂ। ਤੇਰੇ ਮਿਲਣ ਦੀ ਸਾਹਿਬ ਸਤਿਗੁਰ ਕਿਸੇ ਨਾ ਖੁੱਲ੍ਹੀ ਅੱਖ, ਨਿਜ ਨੇਤਰ ਦਰਸ ਕੋਇ ਨਾ ਪਾਈਆ। ਤੇ ਪਰਮੇਸ਼ਰ ਨੂੰ ਮਿਲਣ ਵਾਲੀ ਜਿਹੜੀ ਅੱਖ ਆ, ਸਾਡੀ ਆਤਮਿਕ ਗਿਆਨ ਸਾਨੂੰ ਹੋਣਾ। ਆਤਮਿਕ ਗਿਆਨ ਹੋਣ ਦਾ ਮਤਲਬ ਕਿ ਸਾਨੂੰ ਸੋਝੀ ਆ ਜਾਣੀ ਕਿ ਵਿਕਾਰਾਂ ਤੋਂ ਆਪਾਂ ਭੱਜਣਾ ਦੂਰ, ਕਿ ਆਪਾਂ ਆਪਣੇ ਆਪ ਵਿੱਚ ਸੱਚ ਸੁੱਚ ਨੂੰ ਸਮਾਉਣਾ ਹੈ, ਝੂਠ ਨਹੀਂ ਬੋਲਣਾ, ਕੋਸ਼ਿਸ਼ ਕਰਨੀ ਕਿ ਪਰਮੇਸ਼ਰ ਦੀ ਬ੍ਰਹਮਾ ਤੇ ਚੱਲਣਾ। ਤੇ ਉਹ ਵਾਲੀ ਅੱਖ ਜਿਹੜੀ ਜਿੰਨੀ ਦੇਰ ਨਹੀਂ ਖੁੱਲ੍ਹਦੀ ਤੇ ਸਾਨੂੰ ਉਸ ਨਿਜ ਨੇਤਰ ਵਿੱਚੋਂ ਪਰਮੇਸ਼ਰ ਦੇ ਦਰਸ਼ਨ ਨਹੀਂ ਹੋ ਸਕਣੇ। ਆਤਮ ਪਰਮਾਤਮ ਮਿਲ ਕੇ ਤੂੰ ਮੇਰਾ ਮੈਂ ਤੇਰਾ ਗਾਏ ਕੋਈ ਨਾ ਜਸ, ਧੁਰ ਦਾ ਨਾਰਾ ਸੱਚ ਨਾ ਕੋਈ ਅਲਾਈਆ। ਤੇ ਆਤਮ ਪਰਮਾਤਮ ਦਾ ਮੇਲ ਕਦੋਂ ਹੁੰਦਾ ਹੈ? ਜਦੋਂ ਆਪਾਂ ਪਰਮੇਸ਼ਰ ਦੇ ਇੱਕ ਮਿੱਕ ਹੋ ਜਾਂਦੇ ਹਾਂ, ਅਸੀਂ ਪਰਮੇਸ਼ਰ ਵਰਗਾ ਹੀ ਵਿਹਾਰ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਪਰਮੇਸ਼ਰ ਕਿਸੇ 'ਚ ਕੋਈ ਫਰਕ ਨਹੀਂ ਕਰਦਾ, ਕਿਸੇ ਨੂੰ ਉੱਚਾ ਨੀਚਾ ਨਹੀਂ ਸਮਝਦਾ, ਉਸੇ ਤਰ੍ਹਾਂ ਦੇ ਜਦੋਂ ਹੋਵਾਂਗੇ ਤੇ ਪਰਮੇਸ਼ਰ ਕਹਿੰਦਾ ਫਿਰ ਜਿਹੜਾ ਜਦੋਂ ਆਤਮ ਪਰਮਾਤਮ ਮਿਲ ਕੇ ਤੂੰ ਮੇਰਾ ਮੈਂ ਤੇਰਾ ਦਾ ਕੋਈ ਜਸ ਹੀ ਨਹੀਂ ਗਾ ਰਿਹਾ, ਪਰਮੇਸ਼ਰ ਨੂੰ ਕਹਿ ਨਹੀਂ ਰਿਹਾ ਕਿ ਤੂੰ ਮੇਰਾ ਹੈ ਤੇ ਮੈਂ ਤੇਰਾ ਹਾਂ, ਤੇ ਫਿਰ ਪਰਮੇਸ਼ਰ ਨੇ ਸਾਨੂੰ ਕਿਵੇਂ ਮਿਲਣਾ ਹੈ? ਗੁਰ ਅਵਤਾਰ ਪੀਰ ਪੈਗੰਬਰ ਸਤਜੁਗ ਤ੍ਰੇਤਾ ਦੁਆਪਰ ਕਲਯੁਗ ਜੋ ਆਏ ਦਸ, ਸੋ ਸਿੱਖਿਆ ਸਾਰੇ ਗਏ ਭੁਲਾਈਆ। ਤੇ ਉਹ ਕਹਿੰਦੇ ਕਿ ਜਿੰਨੇ ਵੀ ਪੀਰ ਪੈਗੰਬਰ ਅਵਤਾਰ ਆਏ ਨੇ, ਸ਼ੁਰੂ ਤੋਂ ਲੈ ਕੇ ਸਾਨੂੰ ਜਿਹੜੀ ਸਿੱਖਿਆ ਦੇ ਕੇ ਗਏ ਨੇ, ਇਹੋ ਹੀ ਸਿੱਖਿਆ ਦੇ ਕੇ ਗਏ, ਜਿਹੜੇ ਮਰਜ਼ੀ ਗ੍ਰੰਥ 'ਚ ਪੜ੍ਹ ਲਓ, ਚਾਹੇ ਰਮਾਇਣ 'ਚ ਪੜ੍ਹ ਲਓ, ਚਾਹੇ ਗੀਤਾ 'ਚ ਪੜ੍ਹ ਲਓ, ਚਾਹੇ ਕੋਈ ਵੀ ਗ੍ਰੰਥ 'ਚ ਪੜ੍ਹ ਲਓ, ਸਾਰੇ ਸਾਨੂੰ ਇਹੋ ਹੀ ਸਿੱਖਿਆ ਦੇ ਕੇ ਗਏ ਆ, ਪਰ ਸਾਰੀ ਸਿੱਖਿਆ ਜਿਹੜੀ ਆਪਾਂ ਭੁਲਾਤੀ ਆ।
ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਮਿਹਰਬਾਨ ਹੋ ਸਹਾਈਆ। ਤੇ ਹੇ ਪਰਮੇਸ਼ਰ, ਤੂੰ ਸਾਡੇ ਤੇ ਕਿਰਪਾ ਕਰ, ਸਾਨੂੰ ਭੁੱਲਿਆਂ ਭਟਕਿਆਂ ਨੂੰ ਰਾਹ ਪਾ ਤੇ ਸਾਨੂੰ ਆਪਣੇ ਨਾਲ ਜੋੜ ਤੇ ਸਾਡੇ ਤੇ ਕਿਰਪਾ ਕਰ ਤੇ ਮਿਹਰਬਾਨ ਹੋ ਕੇ ਸਾਡਾ ਸਹਾਈ ਹੋ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤੇ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਖਿਮਾ ਮੰਗਦੀ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।